ਅਸੀਂ ਜੀ ਇਸ ਵੇਲੇ ਲਾਹੌਰ ਦੇ ਵਿੱਚ ਆ ਲੈਦੇ ਪੰਜਾਬ ਦੇ ਵਿੱਚ ਆ ਪੰਜਾਬ ਦੋਨੋਂ ਹੀ ਆਪਣੇ ਆ ਸਾਡੇ ਆ ਸਾਡੇ ਵਾਲਿਆਂ ਦੇ ਆ ਬੋਲੀ ਦੀ ਸਾਂਝ ਆ ਖਾਣੇ ਦੀ ਸਾਂਝ ਆ ਗਾਣੇ ਦੀ ਸਾਂਝ ਆ ਪਰ ਜਿਹੜੇ ਅੱਜ ਦੋ ਬੰਦਿਆਂ ਦੇ ਕੋਲੇ ਮੈਨੂੰ ਬਹਿਣ ਦਾ ਮੌਕਾ ਮਿਲਿਆ ਸੀ ਚਾਚਾ ਦਾ ਵਿਚਾਰ ਹੁਣੇ-ਹੁਣੇ ਕਰਕੇ ਹਟੇ ਆ ਪ੍ਰਾਈਮਿੰਗ ਸ਼ੂਟਿੰਗ ਲਈ ਪਰ ਇਹਨਾਂ ਦੋਵਾਂ ਬੰਦਿਆਂ ਦੀ ਬਹੁਤ ਵੱਡੀ ਪਛਾਣ ਆ ਸੋਸ਼ਲ ਮੀਡੀਆ ਤੇ ਜਦੋਂ ਤੁਸੀਂ ਐ ਕਰਦੇ ਆ ਫੇਸਬੁਕ ਤੇ ਮੂਰੇ ਆ ਜਾਂਦੇ ਆ ਤੁਸੀਂ ਇੰਸਟਾਗ੍ਰam ਤੇ ਵੇਨੇ ਆ ਮੂਰੇ ਆ ਜਾਂਦੇ ਆ ਕਦੇ ਕੋਈ ਜੋਖ ਕਦੇ ਬੱਕਰੇ ਦਾ ਰੌਲਾ ਕਦੇ ਕੋਈ ਸਬਜ਼ੀ ਦਾ ਰੌਲਾ ਕਦੇ ਕੋਈ ਰੌਲਾ ਕਦੇ ਮੋਟਰਸਾਈਕਲ ਚਲਾਤ ਮਾਰਦੇ ਆ ਇਹ ਨੇ ਗੋਗਾ ਪਸਲੂਰੀ ਸਾਹਿਬ ਇਹ ਨੇ ਸਲੀਮ ਅਲਵੇਲਾ ਸਾਹਿਬ ਮੈਂ ਇੱਧਰ ਬੈਠਾ ਇਹ ਦੋਨੋਂ ਬੰਦੇ ਦਾ ਐ ਮੈਨਾਂ ਫੈਬੀਕੋਲ ਕਾ ਮਜ਼ਬੂਤ ਜੋੜ ਲੱਗਿਆ ਪਿਆ ਲੱਗਿਆ ਪਿਆ ਕਿ ਨਹੀਂ ਜੀ ਲੱਗਿਆ ਪਿਆ ਜੀ ਰੱਬ ਕਰੇ ਟੁੱਟੇ ਨਾ ਇੰਜੀ ਰਵੇ ਬਿਲਕੁਲ ਸਹੀ ਗੱਲ ਹੈ ਕਿਸੇ ਦਾ ਵੀ ਕਿਤੇ ਵੀ ਟੁੱਟੇ ਹੀ ਨਾ ਹਾਂਜੀ ਹਾਂਜੀ ਜੁੜ ਜਾਣ ਸਾਰੇ ਹਰਮਨ ਜੀ ਉਹ ਕਿੱਥੇ ਤੁਸੀਂ ਕੱਲੇ ਉਹ ਕਹਿੰਦੇ ਜੀ ਕੋਈ ਨਹੀਂ ਤੁਸੀਂ ਪਹਿਲਾਂ ਨਾ ਇਕੱਠੇ ਹੀ ਕਹਿੰਦੇ ਵੀ ਅੱਛਾ ਗੱਲਬਾਤਾਂ ਕਰੋ ਆਪਾਂ ਜਦੋਂ ਹੁਣ ਰਾਤ ਨੂੰ ਇਹ ਗੱਲਬਾਤ ਕਰ ਰਹੇ ਤੁਸੀਂ ਕਾਲੇ ਲੀੜੇ ਪਾ ਲੈ ਸੁੱਖਾ ਤੁਸੀਂ ਕਾਲੀ ਜੈਗਰਡ ਕਾ ਦੇ ਪਾ ਲੈ ਤਾਂ ਸੁੱਖਾ ਮੈਂ ਤਾਂ ਲਾਉ ਉਹ ਤੁਸੀਂ ਲਾਓ ਹੁਣ ਨਹੀਂ ਨਹੀਂ ਇਹ ਨਾ ਲਾਉਣ ਥੱਲੋਂ ਵੀ ਕਾਲੇ ਨਿਕਲਣਿਆ ਨਾ ਰਹਿਣ ਦੇ ਮੈਂ ਤਾਂ ਲਾ ਦੂੰ ਮੈਂ ਤਾਂ ਲਾਲ ਨਿਕਲੂ ਅਸਲ ਤੇ ਵੇਚਣਾ ਇੱਕ ਬਲੈਕ ਜਿਹੜਾ ਨਾ ਪੂਰੀ ਦੁਨੀਆ ਤੇ ਬਹੁਤ ਵਿਕਦਾ ਹਰ ਬੰਦਾ ਹੀ ਬਲੈਕ ਸੂਟ ਨੂੰ ਨਾ ਪਸੰਦ ਕਰਦਾ ਤੇ ਇਹ ਬਲੈਕ ਬੰਦੇ ਨੂੰ ਲੋਕ ਪਸੰਦ ਕਰ ਰਿਹਾ ਇਸ ਵਾਰ ਦੇਖ ਲਓ ਆਹੋ ਅੱਛਾ ਲਾ ਦੱਸ ਦੱਸੋ ਵੀ ਸਹੀ ਨਹੀਂ ਲੱਗ ਰਿਹਾ ਬਹੁਤ ਵਧੀਆ ਗਾਡਰ ਫੇਰ ਕੀ ਹੋਇਆ ਫੇਰ ਚੁੱਪ ਕਰੋ ਇੱਧਰ ਕਿਉਂ ਇਹ ਗਾਲੀ ਨਾ ਛੜ ਕਿਉਂ ਹੀ ਟਹਿਣਾ ਜੀ ਤੁਹਾਡਾ ਨਾਮ ਟਹਿਣਾ ਜੀ ਕਿਉਂ ਆ ਟਹਿਣਾ ਉਹਨਾਂ ਦਾ ਪਿੰਡ ਆ ਯਾਰ ਤੂੰ ਉਹ ਦਰਖਤਾਂ ਦਾ ਟਹਿਣਾ ਨਾ ਸਮਝੇ ਹਾਂ ਤੇ ਇਹ ਟਹਿਣਾ ਉਥੇ ਦਰਖਤ ਜ਼ਿਆਦਾ ਹੀ ਹੋਣੇ ਆ ਨਾ ਤਦ ਹੀ ਹੋਣਾ ਯਾਰ ਤੂੰ ਹੋਰ ਕਹਿਣਾ ਵੀ ਟਹਿਣਾ ਟੁੱਟ ਗਿਆ ਟਾਲੀ ਤੋਂ ਆਹੋ ਉਹ ਹੋਰ ਆ ਇਹ ਟਹਿਣਾ ਪਿੰਡ ਵਾ ਉਹਨਾਂ ਦਾ ਪਿੰਡ ਬਟ ਹੈ ਨਾ ਹਾਂ ਫਰੀਦਕੋਟ ਦੇ ਲਈ ਫਰੀਦਕੋਟ ਅੱਛਾ ਸਾਨੂੰ ਫਰੀਦਕੋਟ ਬਾਬਾ ਫਰੀਦੀ ਨਗਰੀ ਅਲਬੇਲਾ ਟੀਵੀ ਕੇ ਨਾ ਫਰੀਦਕੋਟ ਤੋਂ ਵੀ ਆਉਂਦੇ ਹੈ ਕੰਫਰੰਸ ਨਾ ਉੱਥੇ ਫਰੀਦਕੋਟ ਬਹੁਤ ਮੁਸਲਮਾਨ ਰਹਿੰਦੇ ਹੈ ਨਾ ਜੀ ਮਾਚਲ ਤੋਂ ਫਰੀਦਕੋਟ ਤੋਂ ਉਹ ਰਾਜਸਥਾਨ ਤੋਂ ਤੇ ਉਹਨਾਂ ਲੋਕਾਂ ਦਾ ਮਲੇਰਕੋਟ ਵੀ ਹੈਗਾ ਉੱਥੇ ਮਲੇਰਕੋਟ ਮਲੇਰਕੋਟ ਹਾਂ ਜੀ ਉਹਦੇ ਅਸੀਂ ਕੀਤੀ ਨਹੀਂ ਸੀ ਉਹ ਮੁਹਰਦਲੇ ਦੇ ਵਿੱਚ ਸੀ ਹੁਣ ਮਲੇਰਕੋਟਲਾ ਵੀ ਜ਼ਿਲ੍ਹਾ ਬਣ ਗਿਆ ਵਾ ਵਾ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਸਲਮਾਨ ਭਾਈਚਾਰਾ ਸਾਡੇ ਸਤਿਕਾਰਯੋਗ ਉੱਥੇ ਰਹਿੰਦੇ ਆ ਵਾਹ ਵਾਹ ਅੱਛਾ ਅੱਛਾ ਤੇ ਮਾਸਟਰ ਸਲੀਮ ਹੋਣੀ ਜਲੰਧਰ ਰਹਿੰਦੇ ਜਲੰਧਰ ਰਹਿੰਦੇ ਨੇ ਜੀ ਉਹਨਾਂ ਦੇ ਪਿਤਾ ਜੀ ਪੂਰਨ ਸ਼ਾਹ ਕੋਟੀ ਸਾਹਿਬ ਵੀ ਸਾਡੇ ਬਹੁਤ ਅਜ਼ੀਜ਼ ਨੇ ਹਮ ਮਾਸਟਰ ਸਲੀਮ ਦੇ ਭਰਾ ਜਿਹੜੇ ਛੋਟੇ ਭੇਜੀ ਉਹ ਵੀ ਸਾਡੇ ਬੜੇ ਪਿਆਰੇ ਮਿੱਤਰ ਨੇ ਅੱਛਾ ਅੱਛਾ ਵਾਹ ਵਾਹ ਉਹ ਜਿਹੜਾ ਪਿੱਛੇ ਜੇ ਰੌਲਾ ਪਾਇਆ ਸੀ ਕਹਿੰਦਾ ਮੈਨੂੰ ਸਮਝਦਾ ਕੁਛ ਨਹੀਂ ਮੈਂ ਹੁਣ ਮੈਂ ਆ ਗਾਣਾ ਗਾ ਕੇ ਤਾਂ ਅੱਗੇ ਜਾਣਾ ਚਾਹੁੰਦਾ ਇਹਨਾਂ ਦੇ ਕੋਲ ਹੈ ਆਹੋ ਮੈਂ ਇਹਨਾਂ ਨੂੰ ਵਧੀਆ ਕਹਿ ਲੈਣਾ ਲੇਕਿਨ ਕੀ ਹੈ ਸਾਡਾ ਪਿਓ ਸੜੇ ਵਾਲ ਤੇ ਹਾਨੀ ਨਹੀਂ ਤਿਆਦਾ ਆਹੋ ਉਹ ਗੁਸਾ ਕਰਦਾ ਇਸ ਗੱਲ ਨਹੀਂ ਗਾਉਂਦਾ ਵਧੀਆ ਹੋ ਗਈ ਬਹੁਤ ਵਧੀਆ ਗਾਉਂਦਾ ਲੇਕਿਨ ਇਹ ਖੂਨ ਚ ਗਾਇਕੀ ਹੈ ਨਾ ਅਸਲ ਹਾਂ ਅਸਲ ਚ ਪੂਰਨ ਸ਼ਾ ਕੋਟੀਏ ਦਾ ਇੱਕ ਨਾਮ ਹਾਂ ਦਾ ਅਸਲ ਗੱਲ ਤਾਂ ਇਹ ਹੀ ਹੁੰਦੀ ਆ ਅਸੀਂ ਉੱਥੇ ਮੇਲੇ ਤੇ ਆਉਣਾ ਚਾਹੁੰਦੇ ਕਿਸੇ ਤਰੀਕੇ ਨਾਲ ਜਿਹੜਾ ਆਪਣਾ ਨਹੀਂ ਲੱਗਦਾ ਹੈਗਾ ਆਪਣਾ ਉਹ ਬਾਬਾ ਜੀ ਜਿੱਥੇ ਸਾਰੇ ਜਾਂਦੇ ਆ ਉਹ ਹਰ ਵਾਰ ਮਤਲਬ ਨਹੀਂ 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 ਉਹ ਜਿੱਥੇ ਬਾਬਾ ਵੱਡਾ ਮੇਲਾ ਉਹ ਲੱਗਦਾ ਯਾਰ ਗੋਗੇ ਸਾਰੀ ਉਹ ਜਿਵੇਂ ਮਾਸਟਰ ਸਲੀਮ ਵੀ ਖਾਨ ਸਾਹਿਬ ਵੀ ਸਾਰੇ ਹੀ ਉੱਥੇ ਡਿਊਟੀ ਦਿੰਦੇ ਆ ਹਾਂ ਚਲੋ ਬਹੁਤ ਵਧੀਆ ਸਾਹੀ ਨਹੀਂ ਉਹ ਨਹੀਂ ਸਾ ਪਰ ਜੇਕਰ ਸੋਸ਼ਲ ਮੀਡੀਆ ਨਾ ਹੁੰਦਾ ਤੁਹਾਡਾ ਜੋੜ ਮੇਲ ਇੰਨਾ ਮਕਬੂਲ ਹੋਣਾ ਸੀ ਕਬੂਲ ਹੋਣਾ ਸੀ ਤੁਹਾਡੇ خیال ਚ ਨਹੀਂ ਮੁਸ਼ਕਲ ਹੈ ਮੇਰਾ خیال ਕਿਉਂਕਿ ਇੱਕ ਇੱਕ ਨਵਾਂ ਇਹ ਇਹ ਮੀਡੀਆ ਇੱਕ ਇੰਡਸਟਰੀ ਬਣ ਗਈ ਆ ਹੁਣ ਸਾਰਾ ਜਿਹੜਾ ਸੋਸ਼ਲ ਮੀਡੀਆ ਨਾ ਇਹਦੇ ਤੇ ਸਾਰਾ ਬਿਜ਼ਨਸ ਚੱਲ ਆ ਗਿਆ ਵੱਡੇ ਵੱਡੇ ਕਮਰਸ਼ਲ ਇਹਦੇ ਤੇ ਚਲੇ ਗਏ ਬੜੀਆਂ ਬੜੀਆਂ ਡੀਲਾਂ ਇਹਦੇ ਤੇ ਚੱਲੀਆਂ ਦੀਆਂ। ਸੋਸ਼ਲ ਮੀਡੀਆ ਦਾ ਮੈਨੂੰ ਜ਼ਿਆਦਾ ਐਡਵਾਂਟੇਜ ਮੈਂ ਲਿਆ ਵਾ। ਤੇ ਸੁਨੀਮ ਸਾਹਿਬ ਤਾਂ ਆਲਰੇਡੀ 30 ਸਾਲ ਤੋਂ ਉਹ ਮੈਂ ਤਾਂ ਥੀਏਟਰ ਵੀ ਕਰਦੇ ਵਿੱਚ ਉਹਨਾਂ ਦਾ ਫੇਮ ਸੀ, ਉਹਨਾਂ ਨੂੰ ਲੋਕ ਜਾਣਦੇ ਸੀ। ਲੇਕਿਨ ਉਹਦਾ ਐਡਵਾਂਟੇਜ ਮੈਨੂੰ ਜ਼ਿਆਦਾ ਮਿਲਿਆ ਸੋਸ਼ਲ ਮੀਡੀਆ ਦਾ ਨਾ। ਤਾਂ ਕਿ ਇਹ ਜਲਦੀ ਲੋਕਾਂ ਨੂੰ ਪਛਾਣ ਹੋ ਜਾਂਦੀ ਆ। ਲੇਕਿਨ ਪਛਾਣ ਵੀ ਹੋਂਜੀ ਹੁੰਦੀ ਆ ਵੀ ਇਹ ਜਿਹੜਾ ਬੰਦਾ ਕਹਿੰਦਾ ਨਾ ਮੈਨੂੰ ਮੌਕਾ ਨਹੀਂ ਮਿਲਿਆ ਸੋਸ਼ਲ ਮੀਡੀਆ ਦੇ ਹਵਾਲੇ ਨਾਲ ਐਸ ਦੌਰ ਦੇ ਵਿੱਚ ਵੀ ਕਹੇ ਜੀ ਮੇਰੇ ਕੋ ਫਲਾਂ ਕਲਾਵਾ ਤੇ ਉਹ ਮੈਨੂੰ ਕੋਈ ਸੁਣਦਾ ਨਹੀਂ ਜੀ ਇਹ ਗੱਲ ਝੂਠ ਆ ਜਿਹੜੀ ਚੀਜ਼ ਚੰਗੀ ਆ ਕੋਈ ਕਿਸੇ ਕੋ ਕੋ ਗਲੂਕਾਰਾ ਕੋ ਆਰਟਿਸਟ ਬਾ ਕੋਈ ਕੋਮੇਡੀ ਵਾਲਾ ਦੂਸਰਾ ਆਹੋ ਵਾਇਰਲ ਹੋ ਜਾਂਦਾ ਬੰਦਾ ਉਹ ਇੰਜ ਕਰਕੇ 3 ਮਿੰਟ ਦਾ ਵੀ ਸੁੱਟ ਦਵੇ ਲੋਕ ਉਹਨੂੰ ਪਸੰਦ ਕਰਦੇ ਕਹਿੰਦੇ ਯਾਰ ਅੱਛੀ ਗੱਲ ਕੀਤੀ ਇੱਕ ਸੈਕਿੰਡ ਦੀ 3 ਸੈਕਿੰਡ ਦੀ ਕਾਲ ਮਾਰੀ ਜੀ ਹੋਈ ਕਹਿੰਦੇ ਉਹ ਵੈਰੀ ਗੁੱਡ ਯਾਰ ਬੜਾ ਅੱਛਾ ਹੱਸਦੀ ਦੁਨੀਆ ਸਮਾਂ ਥੋੜਾ ਰਹੇਗਾ ਲੋਕਾਂ ਕੋਲ ਸਮਾਂ ਬਹੁਤ ਘੱਟ ਹੈ ਬਿਜ਼ੀ ਹੋ ਗਈ ਦੁਨੀਆ ਜ਼ਿੰਦਗੀ ਬਹੁਤ ਭਾਈ ਥੋੜਾ ਜਿੰਨੀ ਸ਼ਾਰਟ ਚੀਜ਼ ਸਾਨੂੰ ਹੋ ਜੇ ਨਾ ਉਹ ਬਿਹਤਰ ਸੱਚ ਕੋਮੇਡੀ ਜਲਦੀ ਨਾਲ ਸਾਨੂੰ ਰਿਜ਼ਲਟ ਮਿਲ ਜਾਵੇ ਉਹਦਾ ਲੰਮੇ ਚੌੜੇ ਚੱਕਰਾਂ ਚ ਨਹੀਂ ਕਦੇ ਟਿੱਪਣੀਆਂ ਤੋਂ ਡਰੇ ਆ ਜੋ ਕਮੈਂਟ ਹੁੰਦੇ ਆ ਇਹ ਭਾਈ ਕਮੈਂਟ ਦੇ ਵਿੱਚ ਕੋਈ ਵੀ ਕਿਸੇ ਵੀ ਨਾਂ ਤੇ ਕੁਝ ਵੀ ਕਿਸੇ ਨੂੰ ਵੀ ਕਹਿ ਜਾਂਦਾ ਨਹੀਂ ਉਹ ਉਹ ਪਰੇਸ਼ਾਨ ਕੀਤਾ ਉਹਦੇ ਤੋਂ ਪਰੇਸ਼ਾਨ ਹੋਣਾ ਵੀ ਨਹੀਂ ਚਾਹੀਦਾ ਅਗਰ ਕੋਈ ਤੁਹਾਡੇ ਤੇ تنਕੀਦ ਕਰ ਰਿਹਾ ਨਾ ਹੋ ਸਕਦਾ ਉਹ ਤੁਹਾਡੀ ਇਸਲਾਹ ਕਰ ਰਿਹਾ ਹੋਵੇ ਤੁਹਾਨੂੰ ਬਿਹਤਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ ਪੇਸ਼ਕਾਰੀ ਦਾ ਟੰਗ ਨਾ ਹੋਵੇ ਆਪਣੀ ਗੱਲ ਕਹਿਣ ਦਾ ਹਾਂ ਹਾਂ ਦੂਸਰਾ ਆ ਜਾਂਦਾ ਵੀ ਬੈਡ ਕਮੈਂਟਸ ਜਿਹੜੇ ਆ ਉਹਦੇ ਚੋਂ ਵੀ ਕੋਈ ਗੱਲ ਹੀ ਲੱਭ ਜਾਂਦੀ ਆ ਵੀ ਯਾਰ ਵਾਕਈ ਅਸੀਂ ਪਤਾ ਨਹੀਂ ਫਲਾਹ ਚੀਜ਼ ਅੱਛੀ ਨਹੀਂ ਕੀਤੀ ਉਹਨੂੰ ਅਸੀਂ ਕੋਸ਼ ਹੁੰਦੇ ਆ ਇਹ ਜਿਹੜੇ ਦਨਿਸ਼ਤਾ ਲੋਕਾਂ ਨੇ ਇਕ ਰੱਖੇ ਆ ਬੈਡ ਕਮੈਂਟ ਕਰਨ ਲਈ ਨਾ ਪੀ ਤੁਸੀਂ ਕਰੀ ਜਾਓ ਫਲਾਣੇ ਨੂੰ ਹਾਂ ਫਲਾਣੇ ਨੂੰ ਕਰੀ ਜਾਓ ਪੀ ਉਹਨਾਂ ਨੂੰ ਥੋੜਾ ਜਿਹਾ ਆਵਾਮ ਦੇ ਵਿੱਚ ਡੀ ਵੈਲਿਊ ਕਰਨ ਲਈ ਨਾ ਲੋਕਾਂ ਨੇ ਬੰਦੇ ਵੀ ਰੱਖੇ ਆ ਤੇ ਯਾਰ ਤੁਸੀਂ ਭੇਜੋ ਬੈਡ ਕਮੈਂਡ ਇੱਥੇ ਵੀ ਰੱਖੇ ਜਾਂਦੇ ਉਹ ਹਾਂ ਹਰ ਜਗ੍ਹਾ ਦੁਨੀਆ ਹਰ ਜ਼ਿਲ੍ਹੇ ਤੇ ਬੜਾ ਹਸੇਲੀ ਮੰਡੀ ਤੇ ਬਹੁਤ ਮੁਕਾਬਲਾ ਇੱਥੇ ਬੜਾ ਮੁਕਾਬਲਾ ਵਾ ਲੇਕਿਨ ਅਸੀਂ ਉਸ ਕੰਪੀਟੀਸ਼ਨ ਦਾ ਨਾ ਹਿੱਸਾ ਨਹੀਂ ਬਣਨਾ ਚਾਹੁੰਦੇ ਨਹੀਂ ਅਸੀਂ ਮੁਕਾਬਲਾ ਸਮਝਦੇ ਹੀ ਨਹੀਂ ਅਸੀਂ ਤੇ ਇਹ ਕਹਿੰਦੇ ਕਿ ਅਸੀਂ ਜੋ ਕੰਮ ਕਰ ਰਹੇ ਆ ਲੋਕਾਂ ਵਾਸਤੇ ਯਾਰ ਰੱਬ ਨੇ ਜਿਹੜੀ ਕਲਾ ਦਿੱਤੀ ਆ ਲੋਗਾਂ ਦੇ ਕਰ ਪਹੁੰਚ ਰਹੀ ਹੈ ਅਸੀਂ ਆਪਣਾ ਕੰਮ ਕਰਦੇ ਆ ਐਡੀਟਰ ਐਡਿਟ ਕਰਦਾ ਵਿਚਾਰ ਦਿੰਦਾ ਵਾ ਨਾ ਕਦੀ ਅਸੀਂ ਕਮੈਂਟਸ ਬਹੁਤ ਜ਼ਿਆਦਾ ਪੜੇ ਆ ਕੋਈ ਵੀਡੀਓ ਚੰਗੀ ਵੀ ਚਲੀ ਜਾਂਦੀ ਕੋ ਮਾੜੀ ਵੀ ਚਲੀ ਜਾਂਦੀ ਉਸੇ ਫਰੋ ਲੱਗੇ ਰਹੀਦਾ ਲੇਕਿਨ ਹੋਰ ਵੀ ਕੰਮ ਬੜੇ ਸਿਆਪੇ ਸਾਡੇ ਸ਼ੋਅ ਨੇ ਪ੍ਰਾਈਵੇਟ ਕਾਫੀ ਤੇ ਬੜੀਆਂ ਬੜੀਆਂ ਕੰਪਨੀਆਂ ਦੇ ਨਾਲ ਫਿਰ ਅਸੀਂ ARY نیوز ਤੇ ਵੀ ਕੰਮ ਕਰਦੇ ਆ ਹੁਸ਼ਿਆਰੀਆਂ ਪ੍ਰੋਗਰਾਮ ਜੀ ਜੀ ਬੜਾ ਮਹੱਤਵਪੂਰਨ ਤੇ ਫਿਲਮ ਦਾ ਸਾਡਾ ਜ਼ਰੂਰ ਦੱਸਣਾ ਆਪਣੇ ਤੁਸੀਂ ਟੀਵੀ ਰੇਡੀਓ ਵੱਲੋਂ ਜਿਹੜਾ ਸਿਆਪਾ ਸ਼ਗਨਾ ਦਾ ਹਾਂ ਸ਼ਾਰਟ ਮੂਵੀ ਆ ਰਹੀ ਹੈ ਬੇਲਾ ਟੀਵੀ ਤੇ ਲੱਗੂਗੀ ਇੱਕ ਦਿਨਾਂ ਅੰਦਰ ਆਜੂਗੀ ਉਹ ਨਹੀਂ ਦਿਨ ਦਾ ਆ ਹੀ ਜਾਣੀ ਕਮਿੰਗ ਸੂਨ ਤੇ ਲਾ ਦੇਣਾ ਹਾਂਜੀ ਇਹੜੀ ਸਿਆਪਾ ਸ਼ਗਨਾ ਦਾ ਇਹ ਸ਼ਾਰਟ ਮੂਵੀ ਆ ਰਹੀ 45 ਮਿੰਟ ਦੀ ਹਾਂਜੀ ਹਾਂਜੀ ਇਹ 45 ਮਿੰਟ ਨੂੰ ਸ਼ਾਰਟ ਕਹਿੰਦੇ ਮੈਨੂੰ ਬੜੀ ਖੁਸ਼ੀ ਹੋਈ ਇਸ ਗੱਲ ਦੀ ਵੀ ਇਹ ਸ਼ਾਰਟ ਮੂਵੀ ਨਾਲ ਦੀ ਆ ਰਹੀ ਆ ਪਰ ਇਹ ਬਹੁਤ ਵੱਡੀ ਹੋ ਕੇ ਚੱਲੇ ਹਾਂ ਮਿਹਰਬਾਨ ਇਹ ਕਈ ਮਿਲੀਅਨ ਦੇ ਵਿੱਚ ਇੱਕ ਕੁਦਰਤੀ ਵੀ ਆਰਗੇਨਿਕ ਹੋਣੇ ਦੇ ਇਹਨੂੰ ਬੂਸਟ ਲਾਉਣ ਦੀ ਕਿਸੇ ਨੂੰ ਲੋੜ ਦਾ ਪਵੇ ਬੂਸਟ ਲਾਉਂਦੇ ਵੀ ਨਹੀਂ ਅਸੀਂ ਸਾਨੂੰ ਪਤਾ ਹੀ ਨਹੀਂ ਕਿ ਕਿੱਥੋਂ ਲੱਗਦਾ ਕਿੱਥੋਂ ਬੂਸਟ ਲੱਗਦਾ ਕਿੱਥੋਂ ਲੋਕ ਉਹਨੂੰ ਜੰਪ ਕਰਾਉਂਦੇ ਆ ਵੀਡੀਓ ਨੂੰ ਤੇ ਲੋਕ ਬੜੇ ਐਕਟੀਵਿਟੀ ਹੈ ਵਾ ਐਸੀ ਆਓ ਜਿਹੜੇ ਆਈਟੀ ਲੋਕ ਪੜੇ ਆ ਨਾ ਉਹ ਬੜੇ ਕੀੜੇ ਨੇ ਇਸ ਕੰਮ ਦੇ ਲੇਕਿਨ ਸਾਨੂੰ ਜਿਹੜਾ ਵੀਵਰ ਸਾਡਾ ਵਾ ਨਾ ਉਹ ਸਿੰਪਲੀ ਸਾਡਾ ਹੀ ਆ ਉਹ ਸਾਨੂੰ ਦੇਖ ਰਿਹਾ ਵਾ ਉਹਦੇ ਚ ਫੇਕ ਕੋਈ ਨਹੀਂ ਹੈਗਾ ਜਿਹੜਾ ਕੋਮੈਂਟਸ ਆਇਆ ਉਹ ਵੀ ਸਾਡਾ ਸਹੀ ਆ ਤੇ ਹੁੰਦੇ ਨਾ ਬੰਦੇ ਕਹਿੰਨ ਉਹ ਕੋਮੈਂਟਸ ਕਰੀ ਜਾਓ ਯਾਰ ਚੰਗੇ ਚੰਗੇ ਉਹ ਨੈਚੁਰਲ ਸਾਰੀ ਚੀਜ਼ ਆਂਦੀ ਆ ਸਾਨੂੰ ਆਉਟਪੁੱਟ ਜਿਹੜੀ ਆ ਉਹ ਵਧੀਆ ਮਿਲਦਾ ਪਰ ਤੁਹਾਨੂੰ ਬਹੁਤ ਸਾਰੀਆਂ ਸੀ ਸਿਕਟਾਂ ਦੇ ਵਿੱਚ ਜੁਗਤਾਂ 'ਚ ਦੇਖਿਆ ਲਾ ਲਾ ਸੁੱਟਦੇ ਆ ਤੁਹਾਡੇ ਮਨ ਤੇ ਸੱਟ ਜੀ ਨਹੀਂ ਵੱਜਦੀ ਉਹ ਇੱਥੇ ਐ ਬਨੁੰਦਰੇ ਕਰਦੇ ਹੋ ਉਸਤਾਦ ਦਾ ਵੀ ਲਿਹਾਜ਼ ਆਉਂਦਾ ਨਾ ਮੈਂ ਤਾਂ ਮੂੰਹ ਇੰਜ ਕਰਕੇ ਭਾਂਦਾ ਕੂਣੀ ਮਾਰਦੇ ਜਿਹੜੇ ਉਸਤਾਦ ਨੂੰ ਤੁੱਟਕੇ ਦੇਣਾ ਉਹ ਨਿਓ ਫੇਕੇ ਤੇ ਵਿੱਚ ਦਾ ਲੱਗਣਾ ਹੀ ਹੁੰਦਾ ਵਾ ਲੱਦਾ ਲੋਕ ਪਸੰਦ ਕਰਦੇ ਫਿਰ ਲੋਕੀ ਇਹ ਵੀ ਕਹਿੰਦੇ ਯਾਰ ਨਾ ਯਾਰ ਮਸਕੀਨ ਆ ਜਣੀਆ ਯਾਰ ਨਾ ਗੋਗੇ ਨੂੰ ਜਾਂ ਜਿਹੜਾ ਕਰਿਆ ਕਰੋ ਇਹ ਤਰਸ ਦੇ ਪਾਤਰ ਜੇ ਬਣ ਜਾਂਦੇ ਉਹ ਤੇ ਯਾਰਤੀ ਨਹੀਂ ਹੋਣੀ ਚਾਹੀਦੀ ਇਹ ਕਰਦੇ ਆ ਨਾ ਧੱਕਾ ਕਰਦੇ ਕਹਿੰਦੇ ਤੁਸੀਂ ਇਹਨਾਂ ਧੱਕਾ ਹੀ ਕਹਿੰਦੇ ਨਾ ਪੰਜਾਬੀ ਹਾਂਜੀ ਲੇਕਿਨ ਇਹ ਮੇਰੇ ਨਾਲ ਧੱਕਾ ਬਹੁਤਾ ਕਰਦਾ ਲੋਕਾਂ ਨੂੰ ਪਤਾ ਹੀ ਨਹੀਂ ਇਸ ਗੱਲ ਦਾ ਅਸੀਂ ਜਦੋਂ ਚੰਚਲਾ ਵਿਚਾਰ ਚ ਪੁੱਛਿਆ ਨਾ ਤੁਹਾਨੂੰ ਪੁੱਛਿਆ ਵੀ ਜੇ ਤੁਹਾਨੂੰ ਕੋਈ 50 ਲੱਖ ਰੁਪਈਆ ਦੇਵੇ ਤੁਸੀਂ ਉਹ ਚੱਕੋਂਗੇ ਕਿ ਜੇਕਰ ਤੁਹਾਨੂੰ ਤੁਹਾਡੇ ਚੜ੍ਹਦੇ ਪੰਜਾਬ 'ਚ ਪਿੰਡ ਆਉਣ ਦਾ ਮੌਕਾ ਮਿਲੇ ਤੁਸੀਂ ਕਹੋ ਜੀ ਪਿੰਡ ਆਵਾਂਗੇ ਹਾਂ ਬਿਲਕੁਲ ਇਹ ਕਹਿੰਦੇ ਕਿ ਮੈਨੂੰ ਕੋਈ 50 ਲੱਖ ਰੁਪਏ ਦੇ ਵਿੱਚ 25 ਚੱਕ ਕੇ ਪਿੰਡ ਚਲਾ ਜਾਉ ਉਹ ਆਹ ਉੱਧਰ ਜਾ ਕੇ ਕੋਈ ਆਪਣਾ ਫੇਰਨਾ ਤੁਰਨਾ ਵੀ ਆਬ ਕਿ ਬੱਸਾ ਮੁੜ ਕੇ ਤੁਰ ਕੇ ਫੇਰਨਾ ਮੈਂ ਪੈਦਲ ਤੁਰਿਆ ਫਿਰਾਂ ਪੈਹਾ ਕੋਲ ਹੋਵੇ ਨੇ ਆਪਣੇ ਪਿੰਡ 'ਚ ਤੂੰ ਛੋਟਾ ਜਿਹਾ ਪਿੰਡ ਕਿੰਨਾ ਕੋਸ ਤੂੰ ਉਹ ਪ੍ਰਾਂਡੋ ਦੀ ਗੱਲ ਨਹੀਂ ਬਹੁਤ ਵੱਡਾ ਪਿੰਡ ਚ ਲੜਦਾ ਉੱਥੇ ਤੂੰ ਪੈਦਲ ਫੇਰ ਤੂੰ ਕਹ ਪੁੱਛ ਕੇ ਤੈਨੂੰ ਕਿ ਤੁਹਾਡਾ ਪਿੰਡ ਕਿਹੜਾ ਸਾਡਾ ਮਾਨਾਂਚਾਲ ਤਰਨਤਾਰਨ ਚ ਆਹ ਤੁਹਾਡਾ ਬਈ ਸਾਡਾ ਆਪਣਾ ਸੁਲਤਾਨਵਿੰਡ ਹਾਂ ਸੁਲਤਾਨਵਿੰਡੀਏ ਵਾਹ ਅੰਬਰਸਰ ਅੱਜ ਇਹਨਾਂ ਅੰਬਰਸਰ ਹੀ ਰਲ ਗਿਆ ਬੋਲ ਤੁਸੀਂ ਇਹ ਵੀ ਇੱਕ ਐਸੀ ਗੱਲ ਹੈ ਇਹ ਮਾਝੇ ਵਾਲੇ ਬੈਠੇ ਆ ਮਾਝੇ ਵਾਲੇ ਤੇ ਕਮਾਲ ਦੀ ਗੱਲ ਹੈ ਜੀ ਕਿ ਜਲੰਧਰੋਂ ਵੀਜ਼ਾ ਲੈਣ ਦੇ ਲਈ 8.5 ਘੰਟੇ ਦਿੱਲੀ ਦੂਰ ਆ ਵੋ ਤੇ ਅੰਮ੍ਰਿਤਸਰ ਤੋਂ ਲਾਹੌਰ ਕਿੰਨੇ ਆ ਜਿਵੇਂ ਜਲੰਧਰ ਤੋਂ ਫਗਵਾੜੇ ਜਾਂਦੇ 25 ਕਿਲੋਮੀਟਰ ਬਿਲਕੁਲ ਇੰਜ ਹੀ ਆ ਇੰਜ ਹੀ ਆ ਕਮਾਲ ਨੇ ਹੁਣ ਤੁਹਾਡਾ ਜਿਹੜਾ ਵੀਜ਼ਾ ਉਥੋਂ ਦਿੱਲੀ ਤੋਂ ਲੱਗਦਾ ਦਿੱਲੀ ਤੋਂ ਲੱਗਦਾ ਅੱਛਾ ਅੱਛਾ ਇੱਧਰ ਕੋਈ ਨਹੀਂ ਪੰਜਾਬ 'ਚ ਅੰਬੈਸੀਆਂ ਬਣੀਆਂ ਜਾਂ ਕੋਈ ਨਹੀਂ ਸਾਰੇ ਦਿੱਲੀ ਦੇ ਵਿੱਚ ਹੀ ਆ ਉੱਥੇ ਜਾਣਾ ਪੈਂਦਾ ਅਸੀਂ ਦਿੱਲੀ ਗਏ ਹੂੰ ਨਹੀਂ ਉਹ ਮੋਸਨ ਨਕਵੀ ਸਾਹਿਬ ਨੇ ਰਿਲੈਕਸੇਸ਼ਨ ਨਹੀਂ ਉਹ ਸਾਡੇ ਜਿਹੜੇ ਸਾਡੇ ਵਜ਼ੀਰ ਨੇ ਜਿਹੜੇ ਮੋਸਨ ਨਕਵੀ ਸਾਹਿਬ ਬੜਾ ਅੱਛਾ ਕੰਮ ਕਰ ਰਹੇ ਆ ਹੂੰ ਫਿਰ ਜਿਹੜੀ ਸਾਡੇ ਪ੍ਰਾਈਮ ਮਿਨਿਸਟਰ ਆ ਉਹ ਵੀ ਅੱਛਾ ਕੰਮ ਕਰ ਰਹੇ ਆ ਵਜ਼ੀਰੇ ਆਲਾ ਸਾਡੀ ਮਰੀਮ ਸਾਹਿਬਾ ਉਹ ਵੀ ਇਹਨਾਂ ਚੀਜ਼ਾਂ ਨੂੰ ਤੇ ਬਲੀਵ ਨਹੀਂ ਕਰਦੇ ਉਹ ਕਹਿੰਦੇ ਆਓ ਇਕੱਠੇ ਇਕਨੋਮੀ ਵੀ ਇਕੱਠੀ ਹੋਵੇ ਤੇ ਜਿਹੜੇ ਲੋਕ ਸ਼ੌਭਜ ਦੇ ਹਵਾਲੇ ਨਾਲ ਵੀ ਇਕੱਠੇ ਹੋਵੋ ਤੇ ਕੋਈ ਐਸਾ ਇਸ਼ੂ ਨਹੀਂ ਹੈ ਤੁਹਾਨੂੰ ਕਦੇ ਆਪਣੇ ਪਿੰਡ ਦਾ ਸੁਪਨਾ ਆਇਆ ਜੋ ਵਾਰਿਸ ਸਾਹਿਬ ਨੇ ਦੱਸਿਆ ਉਵੇਂ-ਉਵੇਂ ਪਿੰਡ ਦਾ ਸੁਪਨਾ ਲਿਆ ਕਦੇ ਨਹੀਂ ਕੱਲੀਆਂ ਗੱਲਾਂ ਨਾਲ ਸੁਪਨਾ ਕਿੱਥੋਂ ਆਉਂਦਾ ਜਿੰਨੀ ਦੇਰ ਕੋਈ ਵੀਊ ਨਾ ਹੋਵੇ ਜਿਵੇਂ ਉਹਨੇ ਦੱਸਿਆ ਹੋਵੇ ਹੁਣ ਕਈ ਬੰਦੇ ਨਹੀਂ ਵੀza ਲੱਗਿਆ 10 ਵਾਰੀ ਰਿਫਿਊਜ਼ ਹੋਇਆ ਹੁੰਦਾ ਕੈਨੇਡਾ ਦਾ ਡਾਇਗਰਾਫਰ ਫਿਰ ਵੀ ਦੇਖੀ ਜਾਂਦੇ ਆ ਨੇ ਉਹਦਾ ਫਿਰ ਵੀਡੀਓ ਚ ਜਿੱਦਾਂ ਮਰਜੀ ਦੇਖੀ ਜਾਓ ਕੜਾ ਰੋਕਦਾ ਹੁਣ ਤੁਹਾਨੂੰ ਆਉਂਦਾ ਬਾਈ ਕਿ ਤੁਸੀਂ ਤਾਂ ਗਏ ਹੋ ਪਿੰਡਾਂ ਪਿੰਡਾਂ ਮੈਂ ਗਿਆ ਜੀ ਗਿਆ ਇੱਕ ਵਾਰੀ ਤੇ ਜ਼ਾਹਰ ਹੈ ਸਾਨੂੰ ਵੀ ਬੜਾ ਉਦੋਂ ਸ਼ੌਕ ਸੀਗਾ ਕਿ ਅਸੀਂ ਜਾਈਏ ਉੱਥੇ ਜਾਂ ਅੰਮ੍ਰਿਤਸਰ ਫਿਰੀਏ ਤੇ ਉਹ ਮਤਲਬ ਫਰਕ ਨਹੀਂ ਲੱਗਾ ਐਂ ਜਿਵੇਂ ਲੱਗਦਾ ਲਾਹੌਰੀ ਫਿਰ ਰਹੇ ਸੀ ਅੰਮ੍ਰਿਤਸਰ ਵੀ ਇਸ ਰਹੀਆਂ ਉਦੋਂ ਜਦੋਂ ਮੈਂ ਗਿਆ ਸੀ ਨਾ ਉਦੋਂ ਨਵੀਂ-ਨਵੀਂ ਉਹ ਬੱਸ ਬਣ ਰਹੀ ਸੀ ਉੱਥੇ ਜਿਹੜੀ ਜੰਗਲੇ ਦੇ ਵਿੱਚ ਨਹੀਂ ਚੱਲਦੀ ਉਹਨੂੰ ਮੈਟਰੋ ਕਹਿੰਦੇ ਪਤਾ ਨਹੀਂ ਕੀ ਜਿਹੜੀ ਬਾਤ ਸੁਬਾਨ ਦੀ ਤਾਂ ਇੰਜ ਕਹਿੰਦਾ ਤੂੰ ਆਪ ਨਾਟਕ ਸੇ ਉਹ ਨਹੀਂ ਜਿੱਦਾਂ ਆਪਣੇ ਨੇ ਇੱਥੇ ਮੈਟਰੋ ਚੱਲਦੀ ਉਦੋਂ ਉੱਥੇ ਪੁੱਟਿਆ ਸੀ ਸੜਕਾਂ ਸੁੜਕਾਂ ਉਹਨਾਂ ਨੇ ਨਾ ਉਹ ਬਣ ਰਹੀ ਸੀ ਲਾਈਨਾਂ ਸ਼ਾਈਨਾਂ ਪੈਂਗ ਆਹੋ ਫਿਰ ਦਿੱਲੀ ਵੀ ਮੈਂ ਫਿਰਦਾ ਰਿਆ ਉਹ ਟ੍ਰੇਨ ਤੇ ਮੈਟਰੋ ਟ੍ਰੇਨ ਜਿਹੜੀ ਉਹ ਨਾਲ ਹੀ ਹਰਿਆਣਾ ਵੀ ਆ ਹਾਂ ਉੱਥੇ ਵੀ ਗਿਆ ਸੀ ਤੇ ਉੱਥੇ ਵੀ ਇੰਜ ਹੀ ਲੱਗਾ ਜਿਵੇਂ ਪਾਕਿਸਤਾਨ ਹੀ ਆ ਬਹੁਤ ਖੂਬ ਕਿਉਂਕਿ ਇੱਕੋ ਹੀ ਖਿੱਤਾ ਸੀਗਾ ਇਹ ਸਾਰਾ ਹੂੰ ਬਹੁਤ ਚੰਗਾ ਲੱਗਾ ਅਸਲ ਵਿੱਚ ਅਸੀਂ ਇਹ ਤਾਂ ਚਲੋ ਇੱਕ ਟੋਟਾ ਹੋ ਗਿਆ ਨਾ ਗੱਲ ਦਾ ਅਸੀਂ ਚੱਜ ਦਾ ਵਿਚਾਰ ਦੇ ਵਿੱਚ ਮੈਂ ਤੇ ਹਰਮਨ ਸਿੰਘ ਜੀ ਇਹਨਾਂ ਦੇ ਨਾਲ ਖੂਬ ਸਾਰੀਆਂ 40 45 ਮਿੰਟ ਗੱਲਾਂ ਲੈ ਕੇ ਹਾਜ਼ਰ ਹੋ ਰਹੇ ਆ ਇਹਨਾਂ ਦੇ ਮਨ ਦੇ ਵਿੱਚ ਚੜਦਾ ਪੰਜਾਬ ਕਿਵੇਂ ਨੱਚਦਾ ਇੱਥੇ ਇਹਨਾਂ ਨੇ ਕਿਵੇਂ ਸਥਾਪਤੀ ਹਾਸਲ ਕੀਤੀ ਕਿਵੇਂ ਨੇੜਤਾ ਬਣੀ ਕਿਵੇਂ ਇਹਨਾਂ ਨੇ ਉਹਨਾਂ ਨੂੰ ਉਸਤਾਦ ਧਾਰਿਆ ਤੇ ਕਿਵੇਂ ਉਸਤਾਦ ਨੇ ਚੇਲੇ ਨੂੰ ਕਬੂਲਿਆ ਬਹੁਤ ਸਾਰੀਆਂ ਗੱਲਾਂ ਲਾਹੌਰ ਦੇ ਵਿੱਚ ਬਹੁਤ ਕੁਝ ਸਾਡੇ ਅੰਮ੍ਰਿਤਸਰ ਦੇ ਵਿੱਚ ਵੀ ਬਹੁਤ ਕੁਝ ਆ ਇਹ ਰਿਸ਼ਤੇ ਪੀੜੇ ਹੋਣ ਇਹ ਸਾਜਾ ਬਣੀਆਂ ਰਹਿਣ ਤੁਸੀਂ ਵੇਖਦੇ ਰਹੋ ਅਸੀਂ ਬਹੁਤ ਜਲਦੀ ਚਾਦਰਾਂ ਵਿਚਾਰ ਲੈ ਕੇ ਹਾਜ਼ਰ ਹੋ ਰਹੇ ਹਾਂ